ਹਾਂਜੀ, ਸਮੂਹ ਮੁਲਾਜ਼ਮ ਸਾਥੀਆਂ ਦਾ, ਪੈਨਸ਼ਨਰ ਸਾਥੀਆਂ ਦਾ ਇੱਕ ਵਾਰੀ ਫੇਰ ਆਪਣੇ ਚੈਨਲ ਦੇ ਵਿੱਚ ਸਵਾਗਤ ਹੈ। ਦੇਖੋ, ਲੈਟਰ ਤੁਸੀਂ ਦੇਖ ਰਹੇ ਹੋ, ਸਭ ਨੂੰ ਹੁਣ ਤਾਂ ਲਗਭਗ ਪਤਾ ਹੀ ਹੈ ਵੀ 6ਵੇਂ ਪੇ ਕਮਿਸ਼ਨ ਦੇ ਏਰੀਅਰ ਦੇ ਨਾਲ ਇਹ ਸੰਬੰਧਿਤ ਹੈ। ਤਾਂ ਬਹੁਤ ਜ਼ਿਆਦਾ ਇੱਕ ਕੁਐਰੀ ਆ ਰਹੀ ਹੈ ਤੁਹਾਡੇ ਕਮੈਂਟਾਂ ਰਾਹੀਂ ਵੀ, ਪਰਸਨਲੀ WhatsApp ਰਾਹੀਂ ਵੀ ਜਾਂ ਕਾਲ ਰਾਹੀਂ ਵੀ, ਉਹ ਹੈ ਕਮਾਈ ਛੁੱਟੀ ਬਾਰੇ ਪੁੱਛਿਆ ਜਾ ਰਿਹਾ ਵੀ ਕਮਾਈ ਛੁੱਟੀ ਕਿਹਨੂੰ ਮਿਲਣੀ ਹੈ, ਕਦੋਂ ਮਿਲਣੀ ਹੈ, ਕਿੰਨੀ ਮਿਲਣੀ ਹੈ। ਅੱਜ ਆਪਾਂ ਵੀਡੀਓ ਦੇ ਵਿੱਚ ਕਮਾਈ ਛੁੱਟੀ ਦੇ ਬਾਰੇ 'ਚ ਗੱਲ ਕਰਾਂਗੇ ਤੇ ਨਾਲ ਨਾਲ ਇਹ ਵੀ ਆਪਾਂ ਕੁਝ ਡਿਸਕਸ਼ਨ ਕਰਾਂਗੇ ਵੀ ਏਰੀਅਰ ਵੀ ਜਿਹੜੇ ਮਿਲਣੇ ਨੇ, ਉਹ ਕਦੋਂ ਮਿਲਣੇ ਨੇ ਤੇ ਕਿਵੇਂ ਮਿਲਣੇ ਨੇ। ਵੈਸੇ ਉਹਦੀ ਇੱਕ ਵੱਖਰੀ ਵੀਡੀਓ ਵੀ ਕੋਸ਼ਿਸ਼ ਹੈ ਪਾਈਏ ਤੁਹਾਡੇ ਜਿਹੜੇ ਜਿਹੜੇ ਕੁਐਰੀਆਂ ਨੇ, ਪਰ ਫਿਲਹਾਲ ਆਪਾਂ ਲੀਵ ਇਨਕੈਸ਼ਮੈਂਟ ਤੇ ਆਈਏ। ਡੀ ਪੁਆਇੰਟ ਹੈ ਲੈਟਰ ਦੇ ਵਿੱਚ, arrear of revised leave encashment, payment of arrear of revised leave encashment of the government employee। ਮਤਲਬ ਪੇਮੈਂਟ ਆਫ ਏਰੀਅਰ, ਜਿਹੜਾ ਏਰੀਅਰ ਮਿਲਣਾ, ਬਕਾਇਆ ਮਿਲਣਾ ਕਿਹਦਾ? ਰਿਵਾਈਜ਼ਡ ਲੀਵ ਇਨਕੈਸ਼ਮੈਂਟ, ਕਮਾਈ ਛੁੱਟੀ ਜੋ ਤੁਹਾਡੀ ਜਿਹਦੇ ਪੈਨਸ਼ਨ ਬਦਲਣ ਕਰਕੇ ਜਾਂ ਪੇ ਬਦਲਣ ਕਰਕੇ ਤਿਆਰ ਹੋਈ ਹੈ, ਨਵੀਂ ਪੈਨਸ਼ਨ ਬਣੀ ਹੈ, ਨਵੀਂ ਪੇ ਬਣੀ ਹੈ, ਉਹਦਾ ਬਕਾਇਆ ਮਿਲਣਾ। ਕਿਹਨੂੰ ਮਿਲਣਾ? EMPLOYEE ਨੂੰ। ਦੇਖੋ, ਉਰੇ ਸ਼ਬਦ ਵਰਤਿਆ EMPLOYEE, ਕਿਉਂਕਿ ਫਾਈਨੈਂਸ ਦੇ ਲੈਟਰ ਨੇ, ਇਕੱਲੇ ਇਕੱਲੇ ਸ਼ਬਦ ਦੇ ਡੂੰਘੇ ਮੀਨਿੰਗ ਨੇ ਇਹਦੇ ਵਿੱਚ। ਮਤਲਬ ਜੋ EMPLOYEE ਸੀ ਜਿਹੜੇ ਰਿਟਾਇਰ ਹੋਏ ਨੇ ਬਿਟਵੀਨ 1/1/16 ਤੋਂ ਲੈ ਕੇ 30/6/21, ਉਹਨਾਂ ਨੂੰ ਚਾਰ ਬਰਾਬਰ ਕਿਸ਼ਤਾਂ ਦੇ ਵਿੱਚ ਮਿਲਣਾ। ਪਹਿਲੀ ਕਿਸ਼ਤ ਅਪ੍ਰੈਲ 25 ਤੋਂ ਲੈ ਕੇ ਮਤਲਬ ਅੱਗੇ ਤੱਕ ਮਿਲਣੀ, ਅਪ੍ਰੈਲ 25 'ਚ ਲੰਘ ਚੁੱਕਿਆ। ਦੂਜੀ ਕਿਸ਼ਤ ਅਕਤੂਬਰ 25 ਤੋਂ ਸਟਾਰਟ ਹੋ ਜਾਣੀ ਤੁਹਾਡੀ, ਤੀਜੀ ਅਪ੍ਰੈਲ 26 ਤੋਂ, ਚੌਥੀ ਅਕਤੂਬਰ 26 ਤੋਂ। ਹੁਣ ਆਪਾਂ ਵੀਡੀਓ ਦੇ ਵਿੱਚ ਜਿਵੇਂ ਤੁਹਾਨੂੰ ਆਖਿਆ ਸੀ ਵੀ ਦੱਸਾਂਗੇ ਕਿਹਨੂੰ ਮਿਲਣਾ, ਕਿਵੇਂ ਮਿਲਣਾ, ਆਪਾਂ ਉਹਦੇ ਤੇ ਜ਼ਿਕਰ ਕਰਦੇ ਹਾਂ। ਇਹ ਆਪਾਂ ਇੱਕ ਛੋਟਾ ਜਿਹਾ ਚਾਰਟ ਤਿਆਰ ਕੀਤਾ। ਇਹਦੇ ਵਿੱਚ ਆਪਾਂ ਇੱਕ ਐਗਜ਼ਾਮਪਲ ਲੈ ਕੇ ਚੱਲੇ ਹਾਂ ਵੀ ਕੋਈ ਰਿਟਾਇਰੀ ਹੈ ਜਿਹਦੀ ਉਮਰ, ਮਤਲਬ ਮੁਲਾਜ਼ਮ ਹੈ, ਫਿਰ ਸ਼ਬਦ ਆਪਾਂ ਰਿਟਾਇਰੀ ਵਰਤਿਆ, ਮੁਲਾਜ਼ਮ ਸੀ ਉਸ ਸਮੇਂ, 31/5/21 ਨੂੰ ਰਿਟਾਇਰ ਹੋਇਆ। ਮਤਲਬ ਉਹਨਾਂ ਜਿਹੜਾ ਪੀਰੀਅਡ ਸੀ 1/1/16 ਤੋਂ ਲੈ ਕੇ 30/6/21 ਦੇ ਵਿੱਚ ਇਹ ਬੰਦਾ ਰਿਟਾਇਰ ਹੋਇਆ। ਤੇ ਇਹਦੀ ਜਿਹੜੀ ਪੁਰਾਣੀ ਪੇ ਸੀ ਉਹ 28,000 ਰੁਪਏ ਸੀ, ਇਹਦੀ ਗ੍ਰੇਡ ਪੇ ਸੀ 5000 ਰੁਪਏ, ਕਿਉਂਕਿ ਤੁਹਾਨੂੰ ਪਤਾ ਪੰਜਵੇਂ ਪੇ ਕਮਿਸ਼ਨ ਦੇ ਵਿੱਚ ਪੁਰਾਣੀ ਪੇ ਦੇ ਨਾਲ ਗ੍ਰੇਡ ਪੇ ਵੀ ਮਿਲਦੀ ਹੁੰਦੀ ਸੀ ਤੇ IR ਵੀ ਮਿਲਦੀ ਸੀ। ਜੇ ਉਹ ਬੰਦਾ, ਜਿਵੇਂ ਸਾਰਿਆਂ ਨੂੰ IR ਮਿਲੀ ਹੋਈ ਹੈ, 30/6/21 ਤੱਕ ਮਿਲੀ ਹੈ, ਠੀਕ ਹੈ, 5% IR ਹੈ। ਕੁੱਲ ਬੇਸਿਕ ਪੇ ਕਿੰਨੀ ਬਣ ਗਈ ਇਹਦੀ? ਕੁੱਲ ਬੇਸਿਕ ਪੇ ਇੱਥੇ ਇਹਨਾਂ ਤਿੰਨਾਂ ਦਾ ਜੋੜ ਹੈ, ਇਹ ਬਣ ਗਈ 34,650 ਰੁਪਏ। ਡੀਏ ਇਹ ਜੇ ਮੰਨ ਲਓ ਕੋਈ ਬੰਦਾ 21 ਰੁਪਏ 20 ਚ ਰਿਟਾਇਰ ਹੋਇਆ, 19 ਚ ਹੋਇਆ, ਤਾਂ ਉਹ ਆਪਣਾ ਉਸ ਸਮੇਂ ਦਾ ਡੀਏ ਹੀ ਕੈਲਕੂਲੇਟ ਕਰੇ। ਤਾਂ ਡੀਏ ਇੱਥੇ ਆਪਾਂ ਜਿਹੜਾ ਕੈਲਕੂਲੇਟ ਕੀਤਾ, ਉਹ 31/5/21 ਦੇ ਹਿਸਾਬ ਨਾਲ ਕੀਤਾ 148%। ਤਾਂ ਕੁੱਲ ਜੋੜ ਇੱਥੇ ਕਿਹਦਾ ਲੈਤਾ ਮੈਨੇ? ਆਹ ਦੋ ਚੀਜ਼ਾਂ ਦਾ ਜੋੜ ਲੈਤਾ, ਕੁੱਲ ਬੇਸਿਕ ਪੇ ਤੇ ਡੀਏ, ਤੇ ਇਹ ਬਣ ਗਿਆ ਤੁਹਾਡਾ ਕੁੱਲ ਜੋੜ 85,932 ਰੁਪਏ। ਹੁਣ ਇਸ ਬੰਦੇ ਦੀ ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਇਹਦੀ ਜਿਹੜੀ ਕਮਾਈ ਛੁੱਟੀ ਸੀ ਉਹ 300 ਸੀ। 300 ਇੱਥੇ ਮੈਂ ਇੱਕ ਫਿਗਰ ਜਾਣਬੁੱਝ ਕੇ ਵੀ ਲੈਤੀ ਹੈ, ਕਿਉਂਕਿ ਵੱਧ ਤੋਂ ਵੱਧ ਜਿਹੜੀ ਕਮਾਈ ਛੁੱਟੀ ਉਹ 300 ਹੀ ਹੈ ਜਿਹਦੀ ਆਪਾਂ ਨੂੰ ਅਦਾਇਗੀ ਹੁੰਦੀ ਹੈ। ਜੇ ਕਿਸੇ ਦੀ ਇਸ ਤੋਂ ਜ਼ਿਆਦਾ ਵੀ ਹੋ ਜਾਂਦੀ ਹੈ ਤਾਂ ਉਹਨੂੰ ਉਹ ਅਦਾਇਗੀ ਨਹੀਂ ਹੁੰਦੀ। ਜਿਹੜੇ ਨਾਰਮਲ ਮੁਲਾਜ਼ਮ ਨੇ, ਉਹਨਾਂ ਨੂੰ 8 ਛੁੱਟੀਆਂ ਪ੍ਰਤੀ ਸਾਲ ਮਿਲਦੀਆਂ ਨੇ ਤੇ ਜਿਹੜੇ ਨਾਨ ਵੋਕੇਸ਼ਨਲ ਨੇ, ਜਿਨ੍ਹਾਂ ਨੂੰ ਛੁੱਟੀਆਂ ਵਗੈਰਾ ਨਹੀਂ ਹੁੰਦੀਆਂ ਗਰਮੀ ਸਰਦੀ ਦੀਆਂ, ਉਹਨਾਂ ਨੂੰ 15, 20, 30, ਉਹਨਾਂ ਦੀ ਸਰਵਿਸ ਦੇ ਅਨੁਸਾਰ ਛੁੱਟੀਆਂ ਮਿਲਦੀਆਂ ਨੇ। ਉਹ ਲਗਭਗ ਸਭ ਨੂੰ ਪਤਾ ਹੀ ਹੈ। ਤਾਂ ਇਹਦੀ 300 ਛੁੱਟੀ ਜੁੜੀ ਹੋਈ ਸੀ। ਤਾਂ ਪਹਿਲਾਂ ਹੋਈ ਅਦਾਇਗੀ ਤੋਂ ਭਾਵ ਜਦੋਂ ਤੁਸੀਂ ਰਿਟਾਇਰ ਹੋਏ ਸੀ 2021 ਚ, 20 ਚ, 16, 17, 18, ਜਦੋਂ ਵੀ ਰਿਟਾਇਰ ਹੋਏ ਸੀ, ਤਾਂ ਉਦੋਂ ਇਹਨਾਂ ਨੂੰ 8,59,320 ਰੁਪਏ ਮਿਲੇ ਸੀ। ਹੁਣ ਇਹੀ ਬੰਦਾ ਜਾਂ ਮੁਲਾਜ਼ਮ, ਇਹਦੀ ਨਵੀਂ ਪੇ ਫਿਕਸ ਹੋ ਗਈ 91,200 ਰੁਪਏ। ਗ੍ਰੇਡ ਪੇ ਕੋਈ ਨਹੀਂ ਹੈ, ਨਵੇਂ ਸਕੇਲਾਂ 'ਚ IR ਵੀ ਕੋਈ ਨਹੀਂ ਹੈ। ਤੇ ਇਹਦੀ ਕੁੱਲ ਜਿਹੜੀ ਬੇਸਿਕ ਪੇ ਸੀ, ਇੱਕ ਇੱਥੇ ਜੇਕਰ IR ਲਿਖਿਆ, ਕਿਉਂਕਿ IR 1/1/17 ਤੋਂ ਲਾਗੂ ਹੋਈ ਹੈ, ਕਈ ਵਾਰੀ ਭੁਲੇਖਾ ਪੈ ਜਾਂਦਾ। ਜਿਹੜੀ IR ਹੈ ਉਹ 1/1/17 ਤੋਂ ਲਾਗੂ ਹੋਈ ਹੈ। 2016 ਦਾ ਰਿਟਾਇਰੀ ਇਸ IR ਵੱਲ ਧਿਆਨ ਨਾ ਦੇਵੇ। ਤਾਂ ਇਹਦੀ ਜਿਹੜੀ ਡੀਏ ਪਾ ਕੇ, ਡੀਏ ਉਸ ਸਮੇਂ 17% ਸੀ, ਤੇ ਇਹਦੀ ਜਿਹੜੀ ਅਦਾਇਗੀ ਹੈ, ਪਹਿਲਾਂ ਹੋਈ ਲਿਖਿਆ, ਪਹਿਲਾਂ ਨਹੀਂ, ਬਣਦੀ ਅਦਾਇਗੀ। ਤਾਂ ਜਿਹੜੀ ਕੁੱਲ ਇਹ ਪਹਿਲਾਂ ਹੋ ਗਈ, ਇਹ ਰਿਵਾਈਜ਼ ਹੋ ਕੇ ਨਵੀਂ ਬਣ ਗਈ। ਤਾਂ ਜਿਹੜੀ ਕੁੱਲ ਅਦਾਇਗੀ ਬਣਦੀ ਹੈ, ਉਹ ਨਵੀਂ ਦੇ ਵਿੱਚੋਂ ਪੁਰਾਣੀ ਨੂੰ ਘਟਾ ਦੇਣਾ। ਜ਼ੂਮ ਕਰਕੇ ਦਿਖਾ ਦੇਣਾ। ਨਵੀਂ ਇੰਨੀ ਬਣੀ ਸੀ, ਆਹ ਪੁਰਾਣੀ ਬਣੀ ਸੀ, ਨਵੀਂ ਦੇ ਵਿੱਚੋਂ ਪੁਰਾਣੀ ਘਟਾਤੀ। ਤਾਂ ਹੁਣ ਉਸ ਮੁਲਾਜ਼ਮ ਦੀ, ਜਿਹੜਾ ਹੁਣ ਰਿਟਾਇਰਡ ਪਰਸਨ ਹੈ, 2,77,120 ਰੁਪਏ ਉਹਦੀ ਅਦਾਇਗੀ ਬਣ ਗਈ। ਮਿਲਣੀ ਕਿੱਦਾਂ ਗੀ? ਪਹਿਲੀ ਕਿਸ਼ਤ ਉਹਨੂੰ ਮਿਲਣੀ ਹੈ ਅਪ੍ਰੈਲ 25 ਤੋਂ ਬਾਅਦ। ਅਪ੍ਰੈਲ 25 ਲੰਘ ਚੁੱਕਿਆ, ਤਾਂ DDO ਹੁਣ ਬਿੱਲ ਸਬਮਿਟ ਕਰ ਸਕਦੇ ਨੇ। ਦੂਜੀ ਕਿਸ਼ਤ ਉਹਨੂੰ ਮਿਲਣੀ ਹੈ ਅਪ੍ਰੈਲ 25 ਜਾਂ ਅਪ੍ਰੈਲ 25 ਤੋਂ ਬਾਅਦ। ਮੈਨੇ ਕੁਛ ਨਹੀਂ ਕੀਤਾ, 20 7720 ਨੂੰ 4 ਤੇ ਵੰਡ ਲਿਆ। 4 ਤੇ ਵੰਡਣ ਤੋਂ ਬਾਅਦ ਵੱਖ-ਵੱਖ ਚਾਰ ਕਿਸ਼ਤਾਂ ਬਣ ਗਈਆਂ। ਤਾਂ ਅਪ੍ਰੈਲ 25 ਤੋਂ ਪਹਿਲੀ ਕਿਸ਼ਤ ਸਟਾਰਟ ਹੋ ਜਾਣੀ ਹੈ, ਇਹ ਮਿਲਣੀ ਹੈ। ਤਾਂ ਇੱਥੇ ਇੱਕ ਸਵਾਲ ਇਹ ਹੁੰਦਾ, ਕੁਝ ਮੁਲਾਜ਼ਮ 2016 ਚ ਰਿਟਾਇਰ ਹੋ ਗਏ ਜਾਂ 2017 ਚ ਰਿਟਾਇਰ ਹੋ ਗਏ, ਪਰ ਉਹ ਕਾਹਤੇ ਸੀਗੇ? ਵਾਧੇ ਤੇ ਸੀ। ਵਾਧੇ ਨੂੰ ਅੰਗਰੇਜ਼ੀ 'ਚ ਐਕਸਟੈਂਸ਼ਨ ਦੀ ਗੱਲ ਕਰ ਰਹੇ ਹਾਂ ਆਪਾਂ। ਉਹਨਾਂ ਨੇ ਐਕਸਟੈਂਸ਼ਨ ਲਿੱਤੀ, ਐਕਚੁਅਲ ਰਿਟਾਇਰਮੈਂਟ ਉਹਨਾਂ ਦੀ ਸੀਗੀ 2015 ਜਾਂ 2014। ਕਿਸੇ ਨੇ 1 ਸਾਲ ਦਾ ਵਾਧਾ ਲੈਤਾ, ਕਿਸੇ ਨੇ 2 ਦਾ ਲੈਤਾ ਨਾ, ਉਹਦੇ ਅਕੋਰਡਿੰਗ ਇਸ ਵਾਧੇ ਵਾਲੇ ਕਰਮਚਾਰੀ ਨੂੰ ਮੋਟਾ ਜਿਹਾ ਹਿਸਾਬ ਲਾਈਏ ਕਿ ਇਹ ਨਵੀਂ ਪੇ ਫਿਕਸ ਹੋਈ ਹੈ? ਨਵੀਂ ਪੇ ਨਹੀਂ ਫਿਕਸ ਹੋਈ, ਉਹਦੀ ਪੈਨਸ਼ਨ ਫਿਕਸ ਹੋਈ ਹੈ। ਤਾਂ ਜਿਹੜੇ ਬੰਦੇ ਦੀ ਨਵੀਂ ਪੇ ਹੀ 6th PPC ਦੇ ਵਿੱਚ ਰਿਵਾਈਜ਼ ਨਹੀਂ ਹੋਈ, ਮੈਂ ਗੱਲ ਸ਼ਬਦ ਵਰਤ ਰਿਹਾ ਪੇ ਦੀ, ਕਈ ਪੈਨਸ਼ਨ ਨਾਲ ਇਹਨੂੰ ਜੋੜਨਗੇ, ਜਿਨ੍ਹਾਂ ਦੀ ਪੇ ਗੱਲ ਕਰੀਏ ਛੇਵੇਂ ਪੇ ਕਮਿਸ਼ਨ ਦੇ ਵਿੱਚ ਰਿਵਾਈਜ਼ ਨਹੀਂ ਹੋਈ, ਤਾਂ ਉਹਨਾਂ ਨੂੰ ਇਹ ਕਮਾਈ ਛੁੱਟੀ ਦਾ ਫਾਇਦਾ ਨਹੀਂ ਮਿਲਣਾ। ਠੀਕ ਹੈ, ਕਿਉਂਕਿ ਜਦੋਂ ਰਿਵਾਈਜ਼ ਹੀ ਨਹੀਂ ਹੋਇਆ ਤਾਂ ਲੀਵ ਇਨਕੈਸ਼ਮੈਂਟ ਵੀ ਕਿੱਦਾਂ ਰਿਵਾਈਜ਼ ਹੋਊਗੀ? ਸੋ ਮੋਟਾ ਜਿਹਾ ਹਿਸਾਬ ਹੈ ਵੀ ਜਿਹੜਾ ਬੰਦਾ ਉਸ ਸਮੇਂ ਆਪਦੀ ਪੇ ਰਿਵਾਈਜ਼ ਕਰਾ ਕੇ ਨਵੀਂ, ਜਿਨ੍ਹਾਂ ਨੇ ਏਜੀ ਨੂੰ ਕੇਸ ਭੇਜਿਆ ਆਪਦੀ ਪੈਨਸ਼ਨ ਰਿਵੀਜ਼ਨ ਦਾ ਵੀ ਮੇਰੀ ਪੈਨਸ਼ਨ ਰਿਵਾਈਜ਼ ਕਰੋ, ਇੱਕ ਉਹ ਬੰਦੇ ਸੀ ਜਿਨ੍ਹਾਂ ਨੇ ਨਹੀਂ ਭੇਜਿਆ, ਜਿਨ੍ਹਾਂ ਨੇ ਕੇਸ ਹੀ ਨਹੀਂ ਭੇਜਿਆ, ਤਾਂ ਉਹਨਾਂ ਦੀ ਰਿਵਾਈਜ਼ ਨਹੀਂ ਹੋਈ। ਜੇ ਰਿਵਾਈਜ਼ ਨਹੀਂ ਹੋਈ ਤਾਂ ਫਿਰ it means ਤੁਸੀਂ ਰਿਟਾਇਰੀ ਦੇ ਵਿੱਚ ਆਉਂਗੇ ਤੇ ਰਿਟਾਇਰੀ ਨੂੰ ਇਸ ਕਮਾਈ ਛੁੱਟੀ ਦੇ ਜਿਹੜਾ ਵਾਧਾ ਹੋਇਆ ਉਹਦਾ ਲਾਭ ਨਹੀਂ ਮਿਲਣਾ, ਜਿੰਨਾ ਕੁ ਆਪਾਂ ਪੇ ਕਮਿਸ਼ਨ ਨੂੰ ਲੈਟਰ ਨੂੰ ਚੰਗੀ ਤਰ੍ਹਾਂ ਪੜ੍ਹਿਆ। ਤੇ ਇਹਦੇ ਵਿੱਚ ਇੱਕ ਹੋਰ ਵੀ ਕੁਝ ਸਵਾਲ ਜਿਹੜੇ ਆ ਰਹੇ ਨੇ ਵੀ ਮੰਨ ਲਓ ਕੋਈ ਮੁਲਾਜ਼ਮ 2019 ਦਾ ਰਿਟਾਇਰੀ ਹੈ, ਆਪਾਂ ਡੇਟ ਵੀ ਮੰਨ ਲੈਂਦੇ ਹਾਂ 31/5/2019, ਤਾਂ ਇਹਨਾਂ ਦੇ ਜਵਾਬ ਆ ਰਹੇ ਨੇ, ਮੈਸੇਜ ਆ ਰਹੇ ਨੇ ਵੀ ਸਾਨੂੰ ਪੇ ਕਮਿਸ਼ਨ ਦਾ ਹਜੇ ਤੱਕ ਕੋਈ ਵੀ ਏਰੀਅਰ ਨਹੀਂ ਮਿਲਿਆ। ਤਾਂ ਤੁਹਾਨੂੰ ਦੱਸ ਦਈਏ ਵੀ 1/1/16 ਤੋਂ ਲੈ ਕੇ 31/5/19 ਤੱਕ ਤੁਹਾਡਾ ਏਰੀਅਰ ਤੁਹਾਡੇ ਦਫ਼ਤਰ ਨੇ ਪਾਉਣਾ ਗਾ। ਕਿਹਨੇ ਪਾਉਣਾ ਗਾ? ਦਫ਼ਤਰ ਨੇ। ਦਫ਼ਤਰ ਤੋਂ ਭਾਵ ਹੈ ਜਿੱਥੋਂ ਤੁਸੀਂ ਰਿਟਾਇਰ ਹੋਏ ਹੋ, ਸਕੂਲ ਹੈ, ਸੰਸਥਾ ਗੀ, ਬੋਰਡ ਹੈ, ਜਿੱਥੋਂ ਵੀ ਤੁਸੀਂ ਰਿਟਾਇਰ ਹੋ। 31/5/19 ਤੋਂ ਬਾਅਦ, ਭਾਵ 1/6/19 ਤੋਂ ਲੈ ਕੇ 30/6/21 ਤੱਕ ਤੁਹਾਨੂੰ ਪਾਉਣਾ ਬੈਂਕ ਨੇ। ਫਿਰ ਸਵਾਲ ਆ ਜਾਂਦਾ ਵੀ ਸਾਨੂੰ ਕਿਉਂ ਨਹੀਂ ਪਿਆ? ਹੁਣ ਆਪਾਂ ਪਹਿਲੀ ਵੀਡੀਓ 'ਚ ਦੱਸਿਆ ਸੀ ਵੀ 2016-17 ਦਾ ਫਿਲਹਾਲ 15 ਕਿਸ਼ਤਾਂ ਦੇ ਵਿੱਚ ਏਰੀਅਰ ਮਿਲ ਰਿਹਾ ਹੈ।
2016-17 ਦਾ ਏਰੀਅਰ ਹੈ ਜਿਹੜਾ 15 ਕਿਸ਼ਤਾਂ 'ਚ ਤੁਹਾਨੂੰ ਮਿਲ ਰਿਹਾ। ਹੁਣ 16-17 ਦਾ ਭਾਵ ਤੁਹਾਡੇ ਕਿਹਨੇ ਦੇਣਾ ਸੀ? ਦਫ਼ਤਰ ਨੇ। ਠੀਕ ਹੈ, ਦਫ਼ਤਰ ਤੁਹਾਨੂੰ ਕੀ ਸਮਝ ਰਿਹਾ ਹੈ? ਮੁਲਾਜ਼ਮ। ਤਾਂ ਇਸ ਕਰਕੇ ਤੁਹਾਡਾ ਤਾਂ ਦਫ਼ਤਰ ਤੁਹਾਨੂੰ ਮੁਲਾਜ਼ਮ ਸਮਝ ਰਿਹਾ। ਮੁਲਾਜ਼ਮ ਸਮਝ ਕੇ ਉਹ ਕੀ ਕਹਿੰਦਾ ਗਾ ਵੀ 1/4/26 ਤੋਂ ਅਸੀਂ ਤੁਹਾਡਾ ਏਰੀਅਰ ਕਢਾਵਾਂਗੇ। ਮਤਲਬ ਉਹਨਾਂ ਦੇ ਅਕੋਰਡਿੰਗ ਤੁਹਾਡੀ ਕੈਲਕੂਲੇਸ਼ਨ ਹੋਣੀ ਹੈ ਵੀ ਕਿਉਂਕਿ ਉਸ ਸਮੇਂ ਤੁਸੀਂ ਕੀ ਸੀ? ਮੁਲਾਜ਼ਮ ਸੀ। ਬੈਂਕ ਪੈਨਸ਼ਨ ਪਾ ਨਹੀਂ ਪਾ ਰਿਹਾ ਕਿਉਂਕਿ 2016-17 'ਚ ਤੁਸੀਂ ਬੈਂਕ ਦੇ ਵਿੱਚ ਹੈ ਹੀ ਨਹੀਂ ਸੀ। ਤਾਂ ਬਾਕੀ ਇਹਨੂੰ ਡਿਟੇਲ 'ਚ ਆਪਾਂ ਤੁਹਾਡੇ ਕੁਐਸਚਨ ਬਣਾ ਕੇ ਪ੍ਰੋਪਰਲੀ ਟਰਾਈ ਕਰਾਂਗੇ ਵੀ ਤੁਹਾਡੇ ਤੇ ਇੱਕ ਵੀਡੀਓ ਹੋਰ ਬਣਾਈਏ। ਉਮੀਦ ਹੈ ਵੀਡੀਓ ਤੁਹਾਨੂੰ ਠੀਕ ਲੱਗੀ ਹੋਊ, ਵਧੀਆ ਲੱਗੀ ਹੋਊ, ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।